6 ਦੋਸ਼ੀ ਗ੍ਰਿਫਤਾਰ ਕੀਤੇ ਆ 4.08 ਕਿਲੋ ਹਿਰੋਇਨ ਤੇ ਦੋ ਸਫਿਸਟੀਕੇਟਡ ਪਿਸਟਲ ਜੜੇ ਬਰਾਮਦ ਕੀਤੇ ਗਏ ਆ ਇੱਕ ਉਹਨਾਂ ਚੋਂ ਗਲੌਕ ਹੈਗਾ 9mm ਦੂਜਾ 3.04 ਦਾ ਬੜਾ ਸਫਿਸਟੀਕੇਟਡ ਪਿਸਟਲ ਹੈ ਇਹ ਬਹੁਤ ਵੱਡਾ ਇੱਕ ਨੈਟਵਰਕ ਚੱਲ ਰਿਹਾ ਸੀਗਾ ਕ੍ਰਾਸ ਬਾਰਡਰ ਨਾ ਸ਼ਾ ਨਾਮ ਦਾ ਬੰਦਾ ਇੱਕ ਨੋਟੋਰੀਅਸ ਸਮਗਲਰ ਹੈ ਪਾਕਿਸਤਾਨ ਦਾ ਉਹ ਚਲਾ ਰਿਹਾ ਸੀਗਾ ਦੋ ਸੈਕਟਰ ਸਾਡੇ ਬਾਰਡਰ ਦੇ ਇਹਦੇ ਚ ਮਰਜ਼ੀ ਕੀ ਸਾਹਮਣੇ ਆਏ ਨੇ ਇੱਕ ਫਿਰੋਜ਼ਪੁਰ ਸੈਕਟਰ ਇੱਕ ਖੇਮ ਕਰਨ ਸੈਕਟਰ ਸੋ ਇਹ ਸਾਰਾ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਤੇ ਇਹਦੇ ਚ ਸਭ ਤੋਂ ਪਹਿਲਾਂ ਜਗੀਰ ਸਿੰਘ ਤੇ ਉਹਦਾ ਇੱਕ ਕਜ਼ਨ ਬ੍ਰਦਰ ਹੈ ਅੰਗਰੇਜ਼ ਸਿੰਘ ਦੋਨੋਂ ਫਿਰੋਜ਼ਪੁਰ ਦੇ ਰਹਿਣ ਵਾਲੇ ਇੱਕ ਮੰਮਦੋਟ ਏਰੀਏ ਦਾ ਹੈ ਗੁਰੂ ਹਰਸਾਏ ਦਾ ਇਹ ਢਾਬਾ ਚਲਾਉਂਦੇ ਇਹਨਾਂ ਦਾ ਪਿੰਡ ਵੀ ਕਾਫੀ ਬਾਰਡਰ ਦੇ ਨੇੜੇ ਹੈ ਜਗੀਰ ਸਿੰਘ ਦਾ ਪਹਿਲਾਂ ਇਹ ਫੜੇ ਗਏ ਉਸ ਤੋਂ ਬਾਅਦ ਇਹਨਾਂ ਦੀ ਕੁਛਕਿਛ ਤੋਂ ਬਾਅਦ ਗੁਰਪ੍ਰੀਤ ਇਹ ਤਰਨਤਾਰਨ ਦਾ ਖੇਮ ਕਰਨ ਦਾ ਬਲਵਿੰਦਰ ਇਹ ਵੀ ਖੇਮ ਕਰਨ ਤਰਨਤਾਰਨ ਦਾ ਲਖਵਿੰਦਰ ਲੱਕੀ ਇਹ ਕੁੱਲਗੜੀ ਫਿਰੋਜ਼ਪੁਰ ਦਾ ਉਸ ਤੋਂ ਬਾਅਦ ਬਲਜਿੰਦਰ ਸਿੰਘ ਕੁੱਲਗੜੀ ਇਹ ਵੀ ਫਿਰੋਜ਼ਪੁਰ ਦਾ ਸੋ ਇਹ ਸਾਰਾ ਨੈਟਵਰਕ ਜਦੋਂ ਚਲਾਇਆ ਗਿਆ ਸਭ ਤੋਂ ਪਹਿਲਾਂ ਅੰਗਰੇਜ਼ ਤੇ ਗੁਰਪ੍ਰੀਤ ਫੜੇ ਜਾਂਦੇ ਆ ਉਹਨਾਂ ਤੋਂ 220 ਗ੍ਰਾਮ ਹੀਰੋਇਨ ਤੇ ਇੱਕ ਗਲੌਕ ਪਿਸਟਲ ਮਿਲਿਆ ਸੀ ਉਸ ਤੋਂ ਬਾਅਦ ਬੜੀ ਇਹਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਰੇ ਲਿੰਕੇਜਸ ਅੱਗੇ ਤੇ ਪਿੱਛੇ ਉਹਨਾਂ ਦੀ ਇਨਵੈਸਟੀਗੇਸ਼ਨ ਹੋਈ ਉਹਦੇ ਚ ਬਾਕੀ ਜਿਹੜੇ ਦੋਸ਼ੀ ਨੇ ਚਾਰ ਉਹ ਗ੍ਰਿਫਤਾਰ ਕੀਤੇ ਗਏ ਮੋਡਸ ਆਪ੍ਰੈਂਡ ਜੋ ਉਹੀ ਪੁਰਾਣਾ ਹੈਗਾ ਕਿ ਬਾਰਡਰ ਦੇ ਨੇੜੇ ਪਿੰਡ ਹੈ ਕਨਸਾਈਨਮੈਂਟਸ ਦੀ ਪ੍ਰੀ ਡੈਸਟਿਨੇਟ ਕੋਆਰਡੀਨੇਟਸ ਲੋਕੇਸ਼ਨਸ ਤੇ ਭੇਜੀਆਂ ਜਾਂਦੀਆਂ ਫਿਰ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਪੁਸ਼ ਕੀਤੀ ਜਾਂਦੀ ਹੈ ਇੰਡੀਆ 'ਚ ਔਰ ਜਿਹੜੇ ਆਪਾਂ ਦੇਖੀਏ ਕਿ ਸਭ ਤੋਂ ਮੇਨ ਗੱਲ ਇਹਦੇ ਚ ਆਈ ਹੈ ਕਿ ਲਾਲਚ ਪੈਸੇ ਦਾ ਕਿਉਂਕਿ ਢਾਬੇ ਵਾਲਿਆਂ ਨੇ ਵੀ ਸਭ ਤੋਂ ਪਹਿਲਾਂ ਲਾਲਚ ਨਾਲ ਹੀ ਕੰਮ ਕੀਤਾ ਹਾਲਾਂਕਿ ਉਮਰ ਆਪਾਂ ਸੋਚਦੇ ਹਾਂ ਮੈਂ ਹਮੇਸ਼ਾ ਯੰਗਸਟਰ ਹੀ ਹੁੰਦੇ ਨੇ ਇਹਦੇ ਚ 35 ਸਾਲ ਦੀ ਉਮਰ ਹੈ ਜਗੀਰ ਸਿੰਘ ਦੀ ਉਹਦਾ ਭਰਾ ਅੰਗਰੇਜ਼ ਸਿੰਘ ਜ਼ਰੂਰ 20 ਸਾਲ ਦਾ ਹੈਗਾ ਬਾਕੀ ਗੁਰਪ੍ਰੀਤ 30 ਸਾਲ ਦਾ ਹੈ ਬਲਵਿੰਦਰ 35 ਸਾਲ ਦਾ 24 ਸਾਲ ਦਾ ਲੱਕੀ ਹੈ 42 ਸਾਲ ਦਾ ਬਲਜਿੰਦਰ ਹੈ ਸੋ ਆਪਾਂ ਜੇ ਪੈਟਰਨ ਇਹਦਾ ਸਾਰਾ ਦੇਖੀਏ ਕਿ ਕਿਸ ਤਰ੍ਹਾਂ ਇੱਕ ਬਾਰਡਰ ਕੰਟੀਗੂਅਸ ਬਾਰਡਰ ਸਾਡਾ ਚੱਲ ਰਿਹਾ ਫਿਰੋਜ਼ਪੁਰ ਸਾਈਡ ਕੰਟੀਗੂਅਸ ਵਿਦ ਤਰਨਤਾਰਨ ਸਾਈਡ ਸੋ ਜਿੱਥੇ ਦਾ ਲੱਗਦਾ ਹੈ ਡਰੋਨ ਰਾਹੀਂ ਜਿੱਥੇ ਉਹਨਾਂ ਨੂੰ ਕੋਆਰਡੀਨੇਟਸ ਮਿਲ ਜਾਂਦੇ ਨੇ ਲੋਕ ਕਰਦੇ ਨੇ ਉਹ ਸੋਸ਼ਲ ਮੀਡੀਆ ਐਪਸ ਦੇ ਥਰੂ ਜਿਹੜੇ ਪੋਟੈਂਸ਼ੀਅਲ ਬੰਦੇ ਨੇ ਜਿਹੜੇ ਉਹਨਾਂ ਨੂੰ ਲੱਗਦਾ ਹੈ ਕਿ ਲਾਲਚੀ ਨੇ ਜਾਂ ਹੋ ਹੋ ਜਾ ਰਿਸਕ ਲੈਣ ਨੂੰ ਤਿਆਰ ਆ ਉਹਨਾਂ ਨੂੰ ਪਿਕਅਪ ਕਰਦੇ ਆ ਉਸ ਤੋਂ ਬਾਅਦ ਉਹਨਾਂ ਨੂੰ ਇਸ ਲੈ ਕੇ ਆਉਂਦੇ ਆ ਤੇ ਉਹ ਅੱਗੇ ਕਨਸਾਈਨਮੈਂਟ ਚੁੱਕ ਕੇ ਤੇ ਅੱਗੇ ਉਹਨਾਂ ਦੀ ਡਾਇਰੈਕਸ਼ਨਸ ਤੇ ਅੱਗੇ ਇੰਡੀਆ ਦੇ ਵਿੱਚ ਇਹ ਪਹਚਾਈਆਂ ਜਾਂਦੀਆਂ ਬਹੁਤ ਹੀ ਪ੍ਰੋਫੈਸ਼ਨਲ ਔਰ ਡੀਪ ਇਨਵੈਸਟੀਗੇਸ਼ਨ ਮੈਂ ਇਹਨੂੰ ਕਹੂੰਗਾ ਤੋਂ ਸਾਰਾ ਇਹ ਡਿਸਮੈਂਟਲ ਹੋਇਆ ਟੋਟਲ ਦਾ ਟੋਟਲ ਜਿਹੜਾ ਨੈਟਵਰਕ ਹੈ ਕਿਉਂਕਿ ਇਹਦੇ ਚ ਇਹ ਨਹੀਂ ਵੀ ਕੱਲੀ ਨਾਰਕੋ ਹੀ ਆ ਰਹੀ ਹੈ ਜਿੱਥੇ ਦਾਲਾਦਾ ਆਰਮਜ਼ੀ ਭੇਜੇ ਜਾ ਰਹੇ ਨੇ ਔਰ ਇਹੀ ਨੈਟਵਰਕਸ ਨੇ ਜਿਹੜੇ ਪਾਕਿਸਤਾਨ ਬੇਸ ਉਹਨਾਂ ਦੇ ਇੰਟੈਲੀਜੈਂਸ ਦੇ ਆਪਰੇਸ਼ਨਸ ਨੇ ਉਹਦੇ ਥਰੂ ਹੋਰ ਵੀ ਮਾਰੂ ਹਥਿਆਰ ਐਕਸਪਲਸਿਵ ਭੇਜੇ ਜਾਂਦੇ ਨੇ ਇਹ ਸਾਰਾ ਨੈਟਵਰਕ ਟੁੱਟਣ ਦਾ ਮੈਂ ਸਮਝਦਾ ਵੀ ਇੱਕ ਵਾਰੀ ਇਹ ਸਾਰੇ ਜਿਹੜਾ ਕੰਟੀਨਿਊਸ ਬਾਰਡਰ ਹੈ ਖੇਮ ਕਰਨ ਦੇ ਤਰਨ ਤਰ ਐਵੇਂ ਤਾਂ ਤੇ ਉਧਰ ਫਿਰੋਜ਼ਪੁਰ ਦਾ ਇਹ ਸਾਰਾ ਇੱਕ ਵਾਰੀ ਨੂੰ ਠੱਲ ਪੈ ਗਈ ਸਪੈਸ਼ਲੀ ਇਸ ਮੋਡਿਊਲ ਦੇ ਫੜੇ ਜਾਣੇ ਤਾਂ ਇਹ ਤਾਂ ਬੈਂਕ ਆ ਰਿਹਾ ਜੀ ਮੈਂ ਹਾਂਜੀ ਟਾਬੇ ਦਾ ਤਾਂ ਇਦਾਂ ਹੁੰਦਾ ਨਾ ਜੀ ਫਿਰ ਉਹ ਥੋੜਾ ਜਿਹਾ ਇੱਕ ਮਤਲਬ ਦਿਖਾਉਣ ਨੂੰ ਹੋ ਜਾਂਦਾ ਸੋਸ਼ਲੀ ਕਿ ਬੰਦਾ ਤਾਂ ਇਹ ਆਟਾਪਾ ਚਲਾ ਰਿਹਾ ਦੂਜਾ ਉੱਥੇ ਟਾਬੇ ਦੇ ਉੱਤੇ ਉਹ ਵੀ ਨਾਲ ਕੰਮ ਕਰ ਰਿਹਾ ਕਜ਼ਨ ਸੋ ਦੋਨਾਂ ਦੀ ਮਿਲਿ ਭੁਗਤੋਂ ਉੱਥੇ ਬਾਹਰ ਇਹਨਾਂ ਦੀ ਕੰਟੈਕਟਸ ਹੋਏ ਤੇ ਉਹਨਾਂ ਨੇ ਇੱਕ ਕੰਮ ਸ਼ੁਰੂ ਕਰਤਾ ਹੈ 6 ਬੰਦੇ ਅਰੈਸਟ ਹੈ ਜੀ ਔਰ ਤੁਹਾਨੂੰ ਮੈਂ ਰਿਕਵਰੀ ਦੱਸ ਦਿੱਤੀ ਵੀ ਦੇਖੋ ਬੜੀ ਸਿੰਪਲ ਗੱਲ ਹੈ ਇੱਕ ਉਹ ਮੇਸ਼ਰਾਂਂ ਦੀ ਆਕ ਸਾਡੇ ਗਵਾਂਡੀ ਮੁਲਕ ਦੀ ਕਿ ਡਿਸਟਰਬ ਕਰੇ ਪੀਸ ਤੇ ਦੂਜੇ ਪਾਸੇ ਸਾਡੇ ਲੋਕਾਂ ਦੀ ਵੀ ਮੈਂ ਸਮਝਦਾ ਕਿ ਉਹਨਾਂ ਨੂੰ ਵੀ ਸੇਧ ਦੇਣ ਦੀ ਲੋੜ ਹੈ ਸਾਨੂੰ ਆਪਣੇ ਨੌਜਵਾਨਾਂ ਨੂੰ ਕਿ ਉਹ ਇਸ ਬਹਿਕਾਵੇ ਚ ਆ ਕੇ ਆਪਣੀਆਂ ਜ਼ਿੰਦਗੀਆਂ ਖਰਾਬ ਕਰਦੇ ਛੋਟੇ ਲਾਲਚ ਵਾਸਤੇ ਤੇ ਅਲਟੀਮੇਟਲੀ ਦੇਲਾਂ ਚ ਹੀ ੱਤੇ ਖਾਂਦੇ ਸੱਜਣ ਸਾਹਿਬ ਐਸੀ ਕੋਈ ਗੱਲ ਨਹੀਂ ਪੁੱਛਿਆ ਸੀ ਕਿੰਨੇ ਪੈਸੇ ਕਰਦੇ ਪੈਸੇ ਤਾਂ ਤੁਹਾਨੂੰ ਪਤਾ ਹੀ ਹੈ ਜੀ ਇਹ ਸਾਰੇ ਹਵਾਲਾ ਰਾਹੀਂ ਡਿਫਰੈਂਟ ਡਿਫਰੈਂਟ ਰੇਟਸ ਰੇਟਸ ਫਿਕਸ ਹੋ ਜਾਂਦੇ ਨੇ ਜਿਵੇਂ ਅਵੇਲੇਬਿਲਟੀ ਹੁੰਦੀ ਹੈ ਜਾਂ ਡਿਮਾਂਡ ਜਿਹੜਾ ਕਰ ਰਿਹਾ ਉਹਦੇ ਮੁਤਾਬਕ ਇਹਨਾਂ ਦੀ ਇਹ ਸੇਲ ਕਰਦੇ ਆ ਹੀਰੋਇਨ ਦੀ ਤੁਹਾਨੂੰ ਪਤਾ ਹੀ ਹੈ ਕਿ ਚੱਲਦਾ ਅਕ੍ਰੋਸ ਦ ਕੰਟਰੀ ਅਕ੍ਰੋਸ ਦ ਵਰਲਡ ਹੀ ਚੱਲ ਰਿਹਾ ਹੈ ਸਾਰਾ ਡਰੱਗ ਟ੍ਰੇਡ ਆਮ ਦਾ ਇਹ ਹੁੰਦਾ ਕਿ ਜਿਹੜੇ ਵੀ ਐਂਟੀ ਸੋਸ਼ੀਅਲ 엘ਿਮੈਂਟਸ ਨੇ ਗੈਂਗਸਟਰ ਨੇ ਇਵਨ ਟੈਰਰਿਸਟ ਮੋਡੂਲ ਜਿਹੜੇ ਫੜੇ ਗਏ ਆ ਸਾਰਿਆਂ ਨੂੰ ਲੱਗਦਾ ਕਿ ਸਫਿਸਟੀਕੇਟਡ ਵੈਪਨ ਹੋਵੇ ਆ ਪੈਸੇ ਜਲਾ ਲਾ ਕੇ ਕੰਮ ਕਰਦੇ ਕਿੰਨੇ ਪੈਸੇ ਉਹ ਮਿਲਦੇ ਸੀ ਇਹਨਾਂ ਨੂੰ ਮਿਲਦੇਗਾ ਐਸਾ ਹੋਰ ਸੀ ਡਿਟੇਲ ਚ ਅਜੇ ਨਹੀਂ ਇਹ ਨਹੀਂ ਗੱਲ ਕੀਤੀ ਕਿ ਕਿੰਨੇ ਮਿਲਦੇ ਆ ਅਸੀਂ ਤਾਂ ਫੰਡ ਫਰਾਇ ਦੇ ਵਿੱਚ ਹੀ ਰਹੇ ਹਾਂ ਉਹ ਸਾਰੇ ਹੁਣ ਡਿਟੇਲ ਚ ਇਨਵੈਸਟੀਗੇਸ਼ਨ ਹੋਏਗੀ ਅਸਰ ਪਤਾ ਲੱਗਾ ਜੀ ਇਹ ਇਤਿਆਦ ਇਹਨਾਂ ਦੇ ਬੰਦਵਾਰ ਦਾ ਵੀ ਬੱਤੇ ਲਾਣੇ ਆ ਗਏ ਯਾਰ ਅੱਗੇ ਹੈਂਡਓਵਰ ਹੋਣਾ ਸੀ ਸ਼ਾਹ ਦੇ ਕਹਿਣ ਤੋਂ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪਰ ਜੇ ਉਹਦੇ ਚ ਕੋਈ ਸਕਸੈਸ ਨਹੀਂ ਮਿਲੀ ਕੋਈ ਕੱਟ ਆਊਟ ਹੋ ਜਾਂਦਾ ਜਦੋਂ ਬੰਦਾ ਫੜਿਆ ਜਾਂਦਾ ਨੇਚਰਲੀ ਮੁੜ ਕੇ ਫਿਰ ਪਤਾ ਤਾਂ ਲੱਗ ਹੀ ਜਾਂਦਾ ਅੱਜ ਕੱਲ एवरीवन ਇਜ਼ ਅਵੇਅਰ ਇਹ ਕਾਫੀ ਪਹਿਲਾਂ ਵੀ ਕੇਸਾਂ ਚ ਆਇਆ ਸਾਡੇ ਨਾਮਜ਼ਦ ਹੋਇਆ ਜੀ ਸ਼ਾਹ ਨਾਮਦਾਰ ਕਾਫੀ ਨਟੋਰੀਅਸ ਮਗਲਰ ਮੈਂ ਜਿਵੇਂ ਤੁਹਾਨੂੰ ਦੱਸਿਆ ਹੋਇਆ ਹੈ ਉਹ ਵੀ ਰਿਕਾਰਡ ਤਾਂ ਸਾਡੇ ਕੋਲ ਹੈਗਾ ਹੀ ਹੈ ਜੀ ਉਹ ਤਾਂ ਮਤਲਬ ਅਸੀਂ ਸ਼ੇਅਰ ਕਰਦੇ ਰਹਿੰਦੇ ਹਾਂ ਸੈਂਟਰਲ ਏਜੰਸੀਜ਼ ਨਾਲ ਥਰੂ आवर ਨੋਡਲ ਏਜੰਸੀ ਉਹ ਕੋਈ ਉਸ ਦੀ ਗੱਲ ਨਹੀਂ ਬਾਕੀ ਇਨਕੁਇਰੀਸ਼ਨ ਚ ਸਾਰੀਆਂ ਏਜੰਸੀਜ਼ ਪਾਰਟਿਸਿਪੇਟ ਕਰਦੀਆਂ ਹੀ ਨੇ ਸੋ ਹਰ ਚੀਜ਼ ਰਿਕਾਰਡ ਤਾਂ ਹੋ ਹੀ ਰਹੀ ਹੈ ਅਜੇ ਤੱਕ ਨੀਰ ਵਿੱਚ ਕੋਈ ਗੱਲ ਆਈ ਹੈ ਫਾਈਨਲਾਈਜ਼ ਹੀ ਹੋਈ ਹੈ ਸਾਰੀ ਤਾਂ ਹੀ ਅਸੀਂ ਟਾਈਮ ਵੀ ਲੱਗਿਆ ਇਹਨੂੰ ਕਿਉਂਕਿ 21 ਤਰੀਕ ਨੂੰ ਪਹਿਲੀ ਅਰੈਸਟ ਹੋਈ ਸੀਗੀ ਉਸ ਤੋਂ ਬਾਅਦ ਬੜੀ ਇਹਨੂੰ ਡੀਪਲੀ ਅਸੀਂ ਇਨਵੈਸਟਿਗੇਟ ਕਰਦੇ ਰਹੇ ਤੇ ਸਾਰਾ ਇਹ ਫਾਈਨਲਾਈਜ਼ ਹੋਈ ਰਿਕਵਰੀ ਜੋ ਅਸਲੇ ਉੱਥੇ ਹਾਜ਼ਰ ਸੀਗੀ ਹਾਂਜੀ ਇੱਕ ਬੰਦੇ ਦੇ ਖਿਲਾਫ ਹੈਗਾ ਜੀ ਆਪਣੇ ਜਿਹੜਾ ਲਖਵਿੰਦਰ ਲੱਕੀ ਹੈ 307 ਦਾ ਪੀਐਸ ਸਦਰ ਥਰੋਜ਼ਪੁਰ ਦਾ ਅਟੈਂਪਟ ਟੂ ਮਰਡਰ ਦਾ ਬਾਕੀਆਂ ਦੇ ਖਿਲਾਫ ਨਹੀਂ ਬਾਕੀ ਸਾਰੇ ਨਵੇਂ ਆ ਤਾਂ ਹੀ ਧਿਆਨ ਚ ਨਹੀਂ ਆਇਆ ਕਿੰਨੀਆਂ ਤੇ ਕਨਸਾਈਨਮੈਂਟਸ ਆ ਡਿਲੀਵਰ ਕਰ ਦਿੱਤੇ ਹੁੰਦੇ ਨੇ ਮਤਲਬ ਤੇਨជា ਅਰਧਾਦਾਸੀ ਰਹੇ ਪਰ ਤੁਸੀਂ ਇੱਕ ਗੱਲ ਦੇਖੋ ਨਾ ਜੀ ਖੇਮ ਕਰਨ ਤੇ ਫਰੋਜ਼ ਪਰ ਬਾਰਡਰ ਦਾ ਫਰਕ ਤਾਂ ਚਲੋ ਜੀਓਗ੍ਰਾਫੀਕਲ ਹੈ ਹੈ ਉਹਦਾ ਕੰਟੀਗੂਅਸ ਪਰ ਕਾਮਨ ਫੈਕਟਰ ਜਿੱਦਾਂ ਆਪਾਂ ਹਰੇਕ ਕੇਸ ਦੇ ਵਿੱਚ ਦੇਖਦੇ ਆ ਕਿ ਕਿੱਦਾਂ ਇਹਨਾਂ ਨੂੰ ਬਾਈਂਡ ਕਰ ਰਿਹਾ ਔਰ ਕਿੱਦਾਂ ਯੂਜ਼ ਕਰ ਰਿਹਾ ਕਿੱਦਾਂ ਇਹਨਾਂ ਦੇ ਕੰਟੈਕਟਸ ਬਣ ਰਹੇ ਆ ਇੰਡੀਆ ਆਪਸ ਜਾਣਦੇ ਨਹੀਂ ਹੁੰਦੇ ਫਿਰ ਇਕਦਮ ਇਕੱਠਾ ਨੈਟਵਰਕ ਚਲਾਉਣ ਲੱਗ ਜਾਂਦੇ ਆ ਇਸ ਏਰੀਆ 'ਚ ਕਿਤਨਾ ਕਿਤੇ ਡਿਲੀਵਰੀ ਹੋਣੀ ਸੀ ਜੇ ਜੇ ਉਸ ਤੇ ਤੁਹਾਨੂੰ ਦੱਸਿਆ ਤੁਹਾਡਾ ਕਟਆਊਟ ਲੱਗੇ ਹੁੰਦੇ ਨੇ ਉਸੇ ਅਸੀਂ ਕੋਸ਼ਿਸ਼ ਕਰ ਰਹੇ ਆ ਸਰ ਲਗਾਤਾਰ ਕਾਰਵਾਈਆਂ ਹੋ ਰਹੀਆਂ ਫਿਰ ਵੀ ਪਾਕਿਸਤਾਨ ਨਾਲ ਲਿੰਕ ਨਹੀਂ ਬੁਣ ਗਿਆ ਜੁੜਤਰਿਆ ਜੀ ਬੜਾ ਕਲੀਅਰ ਆਪਾਂ ਤਾਂ ਸ਼ਾਹ ਨਾਮ ਦਾ ਸਮਗਲਰ ਤੁਹਾਨੂੰ ਦੱਸ ਰਹੇ ਆ ਬਿਲਕੁਲ ਕਲੀਅਰ ਕਾਟੇਜ ਕੇਸ ਦੇ ਵਿੱਚ ਨਾਮਜ਼ਦ ਵੀ ਕੀਤਾ ਸੀ